ਪਿਆਰਿਓ, ਰੋਜ਼ ਦੀ ਤਰ੍ਹਾਂ ਅੱਜ ਅਸੀਂ Baba MahaHarnam Singh Ji ਡੇਰਾ ਰੂਮੀ ਭੁੱਚੋ ਕਲਾਂ ਬਠਿੰਡਾ ਵਾਲੇ ਮਹਾਂਪੁਰਖਾਂ ਦੇ ਜੀਵਨ ਕੌਤਕ, ਜੋ ਕਿ ਭਾਗ ਚੌਥੇ ਤੋਂ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਪਹਿਲੇ ਤਿੰਨ ਭਾਗ ਜੋ ਅਸੀਂ ਪਹਿਲਾਂ ਪੜ੍ਹ ਚੁੱਕੇ ਹਾਂ, ਉਹ ਅਸੀਂ Rasik Vairagan ਚੈਨਲ ਦੀ ਪਲੇਲਿਸਟ ਵਿੱਚ ਪਾ ਦਿੱਤੇ ਹਨ। ਸੋ ਆਓ ਅੱਜ ਦੀ ਸਾਖੀ ਸ਼ੁਰੂ ਕਰਦੇ ਹਾਂ। ਸਾਧੂ ਸੰਗਤ ਦੀਆਂ ਘੜੀਆਂ ਬਹੁਤ ਕੀਮਤੀ ਹਨ, ਸਮਾਂ ਸਫਲ ਬਣਾਓ। ਸੋਹਣ ਸਿੰਘ ਨਾਲ ਬੀਤਿਆ ਪ੍ਰਸੰਗ। ਪਰਮਾਤਮਾ ਆਪਣੇ ਪਿਆਰਿਆਂ ਨਾਲ ਅਥਾਹ ਪਿਆਰ ਰੱਖਦਾ ਹੈ। ਉਸ ਦਾ ਨਾਮ ਸਿਮਰਨ ਕਰਨ ਵਾਲੇ ਹੀ ਉਸ ਨੂੰ ਪਿਆਰੇ ਲੱਗਦੇ ਹਨ। ਪ੍ਰਭੂ ਦੀ ਕਰਨੀ ਵਿੱਚ ਵਿਸ਼ਵਾਸ ਰੱਖਣ ਵਾਲਿਆਂ ਨਾਲ ਪਰਮੇਸ਼ਵਰ ਆਪ ਵਿਚਰਦਾ ਹੈ, ਉਹਨਾਂ ਦੇ ਅੰਗ ਸੰਗ ਸਹਾਈ ਹੁੰਦਾ ਹੈ, ਉਹਨਾਂ ਨਾਲ ਪਿਆਰ ਦੀ ਪੀਂਘ ਪਾਉਂਦਾ ਹੈ। ਜਿਸ ਤਰ੍ਹਾਂ ਮਾਂ ਬੱਚੇ ਦੀ ਮੋਹ ਮਮਤਾ ਵਿੱਚ ਆ ਕੇ ਉਸ ਨੂੰ ਇੱਕ ਘੜੀ ਵੀ ਪਾਸੇ ਨਹੀਂ ਹੋਣ ਦਿੰਦੀ, ਜੇ ਕਿਧਰੇ ਖੇਡਣ ਚਲਾ ਜਾਏ ਤਾਂ ਆਪਣੇ ਪਾਸ ਬੁਲਾ ਕੇ ਬੁੱਕਲ ਵਿੱਚ ਬਿਠਾ ਕੇ ਪਿਆਰ ਦਿੰਦੀ ਹੈ। ਕਰਦਾ ਹੈ ਤਾਂ ਵੀ ਰੋਕਦੀ ਨਹੀਂ, ਪਰ ਰੱਖਦੀ ਆਪਣੀ ਨਿਗਰਾਨੀ ਹੇਠ ਹੈ। ਇਸੇ ਹੀ ਤਰ੍ਹਾਂ ਮਹਾਂਪੁਰਖਾਂ ਦਾ ਸੰਗੀ ਜਿਵੇਂ ਵੀ ਦੂਰ ਜਾਣ ਦੀ ਕੋਸ਼ਿਸ਼ ਕਰਦਾ ਹੈ, ਤਿਵੇਂ ਹੀ ਉਸ ਨੂੰ ਨੇੜੇ ਲਿਆਉਣ ਅਤੇ ਨਾਮ ਜਪਣ ਦੀ ਤਾਕੀਦ ਕਰਦੇ ਹਨ। ਹਾੜ੍ਹੀ ਦੇ ਦਿਨ ਸੀ, ਸੋਹਣ ਸਿੰਘ ਆਪਣੀ ਖੇਤੀਬਾੜੀ ਵਿੱਚ ਰੁੱਝਿਆ ਗਿਆ। ਬਾਬਾ ਜੀ ਦੇ ਦਰਸ਼ਨ ਲਈ ਸਮਾਂ ਕੱਢਣਾ ਵੀ ਭੁੱਲ ਗਿਆ। 2 ਮਹੀਨੇ ਦਾ ਸਮਾਂ ਬੀਤ ਗਿਆ। ਕੰਮਕਾਜ ਤੋਂ ਵਿਹਲਾ ਹੋ ਕੇ ਸੋਹਣ ਸਿੰਘ ਨੂੰ ਬਾਬਾ ਜੀ ਦੇ ਦਰਸ਼ਨ ਕਰਨ ਦਾ ਖਿਆਲ ਆਇਆ। ਝੱਟ ਟਿੱਲੇ ਵੱਲ ਨੂੰ ਹੋ ਤੁਰਿਆ। ਬਾਬਾ ਜੀ ਪਾਸ ਪਹੁੰਚ ਕੇ ਮੱਥਾ ਟੇਕਿਆ ਤੇ ਬੈਠ ਗਿਆ। ਬਾਬਾ ਜੀ ਨੇ 2 ਮਹੀਨੇ ਦਾ ਸਮਾਂ ਆਪਣੇ ਕੋਲ ਨਾ ਆਉਣ ਦਾ ਕਾਰਨ ਪੁੱਛਿਆ। ਮਹਾਰਾਜ, ਅਸੀਂ ਦੁਨੀਆਦਾਰ ਗ੍ਰਹਿਸਤੀ ਆਦਮੀ ਘਰੇਲੂ ਕੰਮ ਵਿੱਚ ਇਤਨਾ ਖੁੱਭ ਜਾਂਦੇ ਹਾਂ ਕਿ ਮਹਾਂਪੁਰਖਾਂ ਦੇ ਦਰਸ਼ਨ ਵੀ ਨਸੀਬ ਨਹੀਂ ਹੁੰਦੇ, ਸੋਹਣ ਸਿੰਘ ਨੇ ਉੱਤਰ ਦਿੱਤਾ। ਬਾਬਾ ਜੀ ਨੇ ਬਚਨ ਕੀਤਾ, ਸੋਹਣ ਸਿੰਘ, ਆਦਮੀ ਘਰ ਗ੍ਰਹਿਸਤੀ ਵਿੱਚ ਮਸਤ ਹੋਇਆ ਪਰਮੇਸ਼ਵਰ ਦੇ ਨਾਮ ਨੂੰ ਵਿਸਾਰ ਦਿੰਦਾ ਹੈ। ਸਾਡਾ ਕੰਮ ਹੈ ਜਿਸ ਦੇ ਪੂਰਬਲੇ ਕਰਮ ਹੋਣ, ਉਸ ਨੂੰ ਇਸ ਕੁੰਭੀ ਨਰਕ ਵਿੱਚੋਂ ਕੱਢ ਕੇ ਪ੍ਰਭੂ ਦਾ ਸਿਮਰਨ ਕਰਵਾਉਣਾ। ਗੁਰੂ ਸਾਹਿਬ ਨੇ ਆਦਮੀ ਤੋਂ ਸਿਰਫ ਦਸਵੰਧ ਹੀ ਮੰਗਿਆ ਹੈ ਪਰਮੇਸ਼ਵਰ ਦਾ ਸਿਮਰਨ ਕਰਨ ਲਈ।
ਹਰ ਰੋਜ਼ 2.5 ਘੰਟੇ ਸਾਧੂ ਦੀ ਸੰਗਤ ਕੀਤੀ ਜਾਵੇ। ਉਸ ਕਰਤੇ ਪੁਰਖ ਦੀ ਕੀਰਤਨ ਦੁਆਰਾ ਉਸਤਤੀ ਸੁਣੀ ਜਾਵੇ। ਜੇ ਪੜ੍ਹਿਆ ਨਾ ਹੋਵੇ ਤਾਂ ਵਾਹਿਗੁਰੂ ਨਾਮ ਦੀ ਮਾਲਾ ਜਪੀ ਜਾਵੇ। ਜੇ ਪੜ੍ਹਿਆ ਹੋਵੇ ਤਾਂ ਪਾਠ ਕਰੇ, ਗੁਰਬਾਣੀ ਪੜ੍ਹੇ। ਪਰਮੇਸ਼ਵਰ ਨਾਲ ਇਹ ਪ੍ਰਣ ਕੀਤਾ ਹੈ ਇਨਸਾਨ ਨੇ, ਇਹ ਕਰਜ਼ਾ ਦੇਣਾ ਹੈ ਪ੍ਰਭੂ ਦਾ। ਜਿਵੇਂ ਬੈਂਕ ਦੀ ਕਿਸ਼ਤ ਨਾ ਮੋੜੀ ਜਾਵੇ, ਵਿਆਜ ਲਗਾ ਕੇ ਮੂਲ ਵਧੇਗਾ। ਇਸ ਤਰ੍ਹਾਂ ਪਰਮੇਸ਼ਵਰ ਦਾ ਉਧਾਰ ਨਾ ਚੁਕਾਇਆ ਤਾਂ ਪੰਡ ਇੰਨੀ ਭਾਰੀ ਹੋ ਜਾਵੇਗੀ ਕਿ ਤੂੰ ਭਾਰ ਚੁੱਕਣ ਤੋਂ ਅਸਮਰੱਥ ਹੋ ਜਾਏਗਾ। ਸੋਹਣ ਸਿੰਘ ਇਹ ਸੁਣ ਕੇ ਬਹੁਤ ਪ੍ਰਭਾਵਿਤ ਹੋਇਆ ਅਤੇ ਬੇਨਤੀ ਕੀਤੀ, ਮਹਾਰਾਜ ਖਿਮਾ ਕਰੋ, ਮੈਂ ਅੱਗੇ ਤੋਂ ਜ਼ਰੂਰ ਆਇਆ ਕਰਾਂਗਾ ਨਿਤਨੇਮ ਨਾਲ। ਬਾਬਾ ਜੀ ਨੇ ਬਚਨ ਕੀਤਾ, ਕੰਮ ਵੇਲੇ ਕੰਮ ਵੀ ਕਰੋ, ਪਰ 24 ਘੰਟੇ ਦੇ ਦਿਨ ਰਾਤ ਵਿੱਚੋਂ ਕੁਝ ਸਮਾਂ ਸਿਰਜਣਹਾਰ ਨੂੰ ਵੀ ਦਿਓ, ਤਾਂ ਕਿ ਤੁਹਾਡਾ ਇਸ ਸੰਸਾਰ ਵਿੱਚ ਆਉਣਾ ਸਫਲ ਹੋਏ ਅਤੇ ਦਰਗਾਹ ਅੰਦਰ ਉੱਜਲ ਮੁਖੜੇ ਨਾਲ ਪ੍ਰਵੇਸ਼ ਹੋ ਸਕੇ। ਬਖਸ਼ਿਸ਼ ਤਾਂ ਹੀ ਹੋਵੇਗੀ ਜੇ ਕਿਸੇ ਪ੍ਰਭੂ ਦੇ ਭਗਤ ਦੀ ਸੰਗਤ ਕਰੋਗੇ। ਘੜੀ ਦੋ ਘੜੀ ਵਿਸ਼ੇ ਵਿਕਾਰਾਂ ਦੇ ਚੱਕਰਾਂ ਵਿੱਚੋਂ ਨਿਕਲ ਕੇ ਨਿਰਮਲ ਜਲ ਦੀ ਤਰ੍ਹਾਂ ਮਨ ਇਕਾਗਰ ਕਰਕੇ ਵਾਹਿਗੁਰੂ ਦਾ ਸਿਮਰਨ ਕਰੋਗੇ ਤਾਂ ਹੀ ਦਰਗਾਹ ਵਿੱਚ ਮਾਨ ਇੱਜ਼ਤ ਪਾਓਗੇ। ਫੁਰਮਾਨ ਹੈ, ਜਾਂ ਕੀ ਟਹਿਲ ਪਾਵੈ ਦਰਗਹਿ ਮਾਨ, ਤਿਸੈ ਵਿਸਾਰੈ ਮੁਗਧ ਅਜਾਨ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਅਗਲੀ ਸਾਖੀ ਜਮਾਂ ਤੋਂ ਛਡਾਉਣ ਵਾਲੇ ਪੂਰਨ ਪੁਰਖਾਂ ਦੀਆਂ ਅਦਭੁਤ ਬਾਤਾਂ। ਬਹਾਵਲਪੁਰ ਦੇ ਇੱਕ ਪ੍ਰੇਮੀ ਨਾਲ ਬੀਤੀ ਸਾਖੀ। ਰੱਬੀ ਜੋਤ ਕਲਯੁਗੀ ਜੀਵਾਂ ਦਾ ਉਧਾਰ ਕਰਨ ਲਈ ਮਾਨਸ ਦੇਹੀ ਧਾਰਨ ਕਰਨ ਵਾਲੇ ਮਹਾਂਪੁਰਖ Baba MahaHarnam Singh Ji ਟਿੱਲੇ ਦੇ ਉੱਪਰ ਬਿਰਾਜਮਾਨ ਹਨ। ਪਿੰਡ ਦੀਆਂ ਸੰਗਤਾਂ, ਬਾਹਰਲੀਆਂ ਸੰਗਤਾਂ ਜਿਨ੍ਹਾਂ ਦੇ ਸੁਵੱਲੜੇ ਭਾਗ ਹਨ, ਦਰਸ਼ਨ ਕਰਨ ਅਤੇ ਸੇਵਾ ਦੀ ਭਾਵਨਾ ਮਨ ਵਿੱਚ ਲੈ ਕੇ ਆਉਂਦੇ ਹਨ। ਦੂਰ ਤੋਂ ਆਉਣ ਵਾਲੀ ਸੰਗਤਾਂ ਦਾ ਮਨ ਕਿਸੇ ਗੁਪਤ ਰੂਪ ਜਾਂ ਸੁਪਨਿਆਂ ਰਾਹੀਂ ਦਰਸ਼ਨ ਕਰਨ ਲਈ ਪ੍ਰੇਰਦੇ ਹਨ। ਪ੍ਰੇਰਨਾ ਉਸ ਨੂੰ ਹੀ ਹੁੰਦੀ ਹੈ ਜਿਸ ਦਾ ਪ੍ਰਭੂ ਨਾਲ ਨੇੜਲਾ ਸੰਬੰਧ ਹੋਵੇ, ਜਿਸ ਨੇ ਉਸ ਦਾ ਸਿਮਰਨ ਕੀਤਾ ਹੋਵੇ। ਮੰਡੀ ਬਹਾਵਲਪੁਰ ਦੇ ਰਹਿਣ ਵਾਲਾ ਇੱਕ ਪ੍ਰੇਮੀ ਆਪਣੀ ਪਤਨੀ ਨੂੰ ਨਾਲ ਲੈ ਕੇ ਬਾਬਾ ਜੀ ਦੇ ਦਰਸ਼ਨ ਕਰਨ ਲਈ ਘਰ ਵਿੱਚ ਕੁਝ ਬ੍ਰਿਤਾਂਤ ਹੋਣ ਦੇ ਬਾਵਜੂਦ ਆਇਆ। ਇਸ ਪ੍ਰੇਮੀ ਦੀ ਲੜਕੀ ਦੇ ਪੇਕੇ ਘਰ ਭਾਈ ਬਖਤੌਰ ਸਨ।
ਕੱਚੀ ਭੁੱਚੋ ਇਸ ਦੀ ਦੂਰ ਦੁਰੇਡੇ ਤੋਂ ਰਿਸ਼ਤੇਦਾਰੀ ਸੀ। ਬੀਬੀ ਆਪਣੇ ਸਹੁਰੇ ਘਰ ਰਹਿੰਦਿਆਂ ਇੱਕ ਦਿਨ ਸਖਤ ਬਿਮਾਰ ਹੋ ਗਈ ਅਤੇ ਸਰੀਰ ਦੇ ਸਵਾਸ ਵੀ ਖਤਮ ਹੋ ਗਏ। ਘਰ ਅੰਦਰ ਅਚਾਨਕ ਹੋਈ ਮੌਤ ਦਾ ਸੰਨਾਟਾ, ਸੋਗ ਜਿਹਾ ਛਾ ਗਿਆ। ਪਰ ਇਹ ਅਟਲ ਅਣਹੋਣੀ ਨੂੰ ਸੱਤ ਕਰਕੇ ਮੰਨਦੇ ਹੋਏ ਸੱਜਣ ਮਿੱਤਰ ਬੀਬੀ ਨੂੰ ਅੰਤਮ ਸੰਸਕਾਰ ਲਈ ਲੈ ਤੁਰੇ। ਅੱਧ ਵਿਚਕਾਰ ਘੜਾ ਭੰਨਣ ਦੇ ਸਮੇਂ ਮ੍ਰਿਤਕ ਸਰੀਰ ਨੂੰ ਧਰਤੀ ਉੱਤੇ ਰੱਖ ਕੇ ਘੜਾ ਭੰਨਿਆ। ਅਚਾਨਕ ਹੀ ਬੀਬੀ ਦਾ ਪੈਰ ਹਰਕਤ ਵਿੱਚ ਆਇਆ। ਇਹ ਦੇਖ ਕੇ ਸਾਰੇ ਅਚਰਜਤਾ ਨਾਲ ਮਿੱਟੀ ਰੂਪੀ ਦੇਹ ਵੱਲ ਆਕਰਸ਼ਕ ਹੋ ਗਏ। ਕੁਝ ਸਮੇਂ ਬਾਅਦ ਦੂਜਾ ਪੈਰ ਵੀ ਹਰਕਤ ਵਿੱਚ ਆਇਆ। ਹੌਲੀ-ਹੌਲੀ ਬੀਬੀ ਨੇ ਆਵਾਜ਼ ਦੇ ਕੇ ਸੀੜੀ ਦੀਆਂ ਰੱਸੀਆਂ ਕੱਟਣ ਲਈ ਕਿਹਾ। ਆਖਰ ਆਪ ਚੱਲ ਕੇ ਘਰ ਵਾਪਸ ਆ ਗਈ। ਘਰ ਵਿੱਚ ਸੋਗ ਖੁਸ਼ੀ ਵਿੱਚ ਬਦਲ ਗਿਆ। ਘਰ ਆਏ ਹਰ ਪ੍ਰਾਣੀ ਵਿੱਚ ਬੀਬੀ ਦੇ ਜੀਵਨ ਵਾਪਸ ਆਉਣ ਬਾਰੇ ਪੁੱਛਣ ਦੀ ਕਾਹਲੀ ਜਾਂ ਉਤਸੁਕਤਾ ਸੀ। ਜਦੋਂ ਬੀਬੀ ਨੂੰ ਪੁੱਛਿਆ ਗਿਆ ਤਾਂ ਜਵਾਬ ਵਿੱਚ ਉਸਨੇ ਕਿਹਾ, ਜਦੋਂ ਜਮ ਮੇਰੀ ਰੂਹ ਨੂੰ ਲਿਜਾ ਰਹੇ ਸਨ, ਰਸਤੇ ਵਿੱਚ ਮਹਾਂਪੁਰਖ ਮਿਲ ਗਏ। ਉਹਨਾਂ ਨੇ ਮੇਰੀ ਰੂਹ ਦੀ ਖਲਾਸੀ ਜਮਾਂ ਤੋਂ ਕਰਵਾਈ। ਮਹਾਂਪੁਰਖਾਂ ਨੇ ਆਪਣਾ ਡੇਰਾ ਵੀ ਦੱਸਿਆ ਕਿ ਅਸੀਂ ਪੱਕੀ ਭੁੱਚੋ ਰੂਮੀ ਵਾਲਿਆਂ ਦੇ ਨਾਮ ਤੇ ਵਿਰਾਜਦੇ ਹਾਂ। ਬੁੱਤ ਤੋਂ ਅਲੱਗ ਹੋਈ ਰੂਹ ਨੂੰ ਮਿਲਾਉਣ ਵਾਲੇ ਮਹਾਤਮਾ ਪ੍ਰਤੀ ਸ਼ਰਧਾ ਭਾਵਨਾ ਨੇ ਮਨ ਵਿੱਚ ਆਪਣਾ ਵਿਲੱਖਣ ਹੀ ਵਜੂਦ ਕਾਇਮ ਕਰ ਲਿਆ। ਹਰ ਵੇਲੇ ਮਨ ਉਹਨਾਂ ਬਖਸ਼ਣਹਾਰ ਮਹਾਂਪੁਰਖਾਂ ਦੀ ਯਾਦ ਵਿੱਚ ਵਿਆਕੁਲ ਰਹੇ ਅਤੇ ਦਰਸ਼ਨਾਂ ਲਈ ਉਤਾਵਲਾ ਹੋਇਆ ਰਹੇ। ਸੁਭਾਗਾ ਦਿਨ ਵੀ ਆ ਗਿਆ, ਜਿਸ ਸਮੇਂ ਪਤੀ ਪਤਨੀ ਦੀ ਤਿਆਰੀ ਬਾਬਾ ਜੀ ਦੇ ਅਸਥਾਨ ਦੇ ਦਰਸ਼ਨਾਂ ਲਈ ਹੋ ਗਈ। ਅਣਜਾਣੇ ਰਸਤੇ ਤੋਂ ਸੂਹ ਲੈਂਦੇ ਹੋਏ ਬਾਬਾ ਜੀ ਦੇ ਅਸਥਾਨ ਟਿੱਲਾ ਸਾਹਿਬ ਦੇ ਨੇੜੇ ਪਹੁੰਚ ਗਏ। ਪਹਿਰੇਦਾਰ ਪਾਸ ਬੇਨਤੀ ਕੀਤੀ ਕਿ ਬਾਬਾ ਜੀ ਦੇ ਦਰਸ਼ਨ ਕਰਨੇ ਹਨ। ਕੋਈ ਜਵਾਬ ਆਉਣ ਦੀ ਉਡੀਕ ਵਿੱਚ ਹੀ ਦਿਨ ਡੁੱਬਣ ਦੇ ਨੇੜੇ ਹੋ ਗਿਆ। ਦੋਨਾਂ ਨੇ ਕੱਚੀ ਭੁੱਚੋ ਰਿਸ਼ਤੇਦਾਰੀ ਵਿੱਚ ਚਲੇ ਜਾਣ ਬਾਰੇ ਵਿਚਾਰ ਕਰ ਲਈ ਕਿ ਕੱਲ੍ਹ ਆ ਕੇ ਦਰਸ਼ਨ ਕਰ ਲਵਾਂਗੇ। ਦਰਸ਼ਨ ਨਾ ਹੋਣ ਕਰਕੇ ਮਨ ਵਿੱਚ ਥੋੜ੍ਹੀ ਨਿਰਾਸ਼ਤਾ ਜਿਹੀ ਲੈ ਕੇ ਕੱਚੀ ਭੁੱਚੋ ਵੱਲ ਨੂੰ ਤੁਰ ਪਏ।
ਅਜੇ ਖੇਤਾਂ ਵਿੱਚ ਹੀ ਗਏ ਸਨ ਤੇ ਰਸਤੇ ਦੀ ਸਮਝ ਨਾ ਪਈ। ਹੁਣ ਦੀ ਤਰ੍ਹਾਂ ਸੜਕਾਂ ਆਦਿ ਨਹੀਂ ਸੀ। ਛੋਟੀਆਂ-ਛੋਟੀਆਂ ਪਗਡੰਡੀਆਂ ਪਿੰਡ ਤੋਂ ਪਿੰਡ ਨੂੰ ਹੁੰਦੀਆਂ ਸਨ। ਨੇੜੇ ਹੀ ਕੰਮ ਕਰ ਰਹੇ ਜ਼ਿਮੀਂਦਾਰਾਂ ਪਾਸੋਂ ਰਸਤੇ ਬਾਰੇ ਪੁੱਛਣ ਲੱਗੇ। ਇਹਨਾਂ ਵਿੱਚ ਬਾਬਾ ਜੀ ਦਾ ਸੇਵਕ ਸੋਹਣ ਸਿੰਘ ਸੀ। ਉਸ ਨੇ ਇਹਨਾਂ ਨੂੰ ਵਾਪਸ ਭੁੱਚੋ ਹੀ ਮੋੜ ਲਿਆਂਦਾ ਤੇ ਕਿਹਾ ਕਿ ਅਸੀਂ ਤੁਹਾਨੂੰ ਸਵੇਰੇ ਦਰਸ਼ਨ ਕਰਵਾ ਦੇਵਾਂਗੇ। ਰਾਤ ਉਹਨਾਂ ਪ੍ਰੇਮੀਆਂ ਨੇ ਬਾਬਾ ਸੋਹਣ ਸਿੰਘ ਦੇ ਘਰ ਕੱਟੀ। ਸਵੇਰੇ ਇਸ਼ਨਾਨ ਪਾਣੀ ਕਰਕੇ ਬਾਬਾ ਜੀ ਦੇ ਦਰਸ਼ਨਾਂ ਲਈ ਤੁਰਨ ਲੱਗੇ ਤਾਂ ਬਾਬਾ ਸੋਹਣ ਸਿੰਘ ਨੇ ਪੁੱਛਿਆ, ਬੀਬੀ, ਤੂੰ ਬਾਬਾ ਜੀ ਨੂੰ ਪਛਾਣ ਸਕਦੀ ਹੈ? ਬੀਬੀ ਨੇ ਹਾਂ ਵਿੱਚ ਜਵਾਬ ਦਿੱਤਾ। ਪਤੀ ਪਤਨੀ ਸੋਹਣ ਸਿੰਘ ਤੇ ਕੁਝ ਪ੍ਰੇਮੀ ਟਿੱਲਾ ਸਾਹਿਬ ਦੇ ਨੇੜੇ ਪਹੁੰਚ ਗਏ। ਬਾਬਾ ਜੀ ਨਗਰ ਵੱਲ ਮੁਖ ਕਰਕੇ ਖੜ੍ਹੇ ਸਨ। ਲੰਗਰ ਵਾਲੀ ਇਮਾਰਤ ਵਾਲੇ ਪਾਸੇ ਟਿੱਲਾ ਸਾਹਿਬ ਦੇ ਉੱਪਰ ਜਾਣ ਦਾ ਰਸਤਾ ਸੀ। ਬਾਬਾ ਜੀ ਦੇ ਦਰਸ਼ਨ ਕਰਦੇ ਹੀ ਬੀਬੀ ਨੇ ਬਾਬਾ ਜੀ ਨੂੰ ਪਛਾਣ ਲਿਆ ਤੇ ਨੀਮ ਬੇਹੋਸ਼ੀ ਦੀ ਹਾਲਤ ਵਾਲੇ ਰੋਗੀ ਦੀ ਤਰ੍ਹਾਂ ਭੱਜ ਤੁਰੀ। ਪਰਉਪਕਾਰੀ ਵੱਲੋਂ ਕੀਤੇ ਹੋਏ ਪਰਉਪਕਾਰ ਦਾ ਬਦਲਾ ਪ੍ਰਾਣੀ ਮਨੁੱਖ ਪ੍ਰਾਣੀ ਉਹਨਾਂ ਪ੍ਰਤੀ ਸ਼ਰਧਾ ਅਤੇ ਅਥਾਹ ਪਿਆਰ ਦਿਖਾ ਕੇ ਹੀ ਚੁਕਾ ਸਕਦਾ ਹੈ। ਟਿੱਲੇ ਦੇ ਨੇੜੇ ਪਹੁੰਚੀ। ਬਾਬਾ ਜੀ ਨੇ ਹੱਥ ਦਾ ਇਸ਼ਾਰਾ ਦੇ ਕੇ ਰੁਕਣ ਲਈ ਕਿਹਾ। ਬੀਬੀ ਉੱਥੇ ਹੀ ਅਡੋਲ ਖੜ੍ਹੀ ਰਹਿ, ਦੋਨੋਂ ਹੱਥ ਜੁੜੇ, ਸਿਰ ਝੁਕਿਆ ਹੋਇਆ ਮਹਾਂਪੁਰਖਾਂ ਵੱਲੋਂ ਕੀਤੇ ਹੋਏ ਪਰਉਪਕਾਰ ਦਾ ਸ਼ੁਕਰਾਨਾ ਕਰ ਰਹੇ ਸਨ। ਕਾਫੀ ਦੇਰ ਸ਼ਾਂਤਮਈ ਮਾਹੌਲ ਰਿਹਾ। ਮਨ ਅੰਦਰ ਫੁਰਨਿਆਂ ਦਾ ਢੇਰ ਬੱਝ ਗਿਆ, ਪਰ ਇਸ ਨੂੰ ਕੌਣ ਜਾਣੇ। ਪ੍ਰੇਮੀ ਸੋਹਣ ਸਿੰਘ ਤੇ ਸੰਗਤ ਨੇ ਆ ਕੇ ਨਮਸਕਾਰ ਕੀਤੀ। ਬਾਬਾ ਜੀ ਨੇ ਬਚਨ ਕੀਤਾ, ਕੰਨਿਆ, ਉੱਠ ਕੇ ਖੜ੍ਹੀ ਹੋ ਜਾ। ਰਹਿਮਤ ਦੇ ਘਰ ਆਏ ਤੇ ਬਾਣੀ ਦੁਆਰਾ ਵਰਦਾਨ ਬਖਸ਼ਿਆ। ਤਾਪ ਸੰਤਾਪ ਸਗਲੇ ਗਏ, ਬਿਨਸੇ ਤੇ ਰੋਗ, ਪਾਰ ਬ੍ਰਹਮ ਤੂੰ ਬਖਸ਼ਿਆ, ਸੰਤਨ ਰਸ ਭੋਗ। ਕੰਨਿਆ, ਤੂੰ ਬਖਸ਼ੀ ਗਈ। ਛੋਟੀ ਉਮਰ ਦੀ ਲੜਕੀ ਨੂੰ ਆਪਣੇ ਮੁਖਾਰ ਬਿੰਦ ਵਿੱਚੋਂ ਕੰਨਿਆ ਕਹਿ ਪੁਕਾਰਦੇ ਸਨ। ਸ਼ਰਧਾਲੂ ਨੇ ਅੱਗੇ ਹੋ ਕੇ 15 ਰੁਪਏ ਮੱਥਾ ਟੇਕਿਆ। ਬਚਨ ਹੋਇਆ, ਅਸੀਂ ਕੀ ਕਰਨੇ ਹਨ, ਲੈ ਜਾਓ। ਦੋਨਾਂ ਨੇ ਬੇਨਤੀ ਕੀਤੀ, ਮਹਾਰਾਜ, ਸਾਨੂੰ ਨਿਰਾਸ਼ ਨਾ ਕਰੋ, ਥੋੜ੍ਹੀ ਭੇਟਾ ਜ਼ਰੂਰ ਸਵੀਕਾਰ ਕਰੋ। ਚੰਗਾ, ਫੇਰ 5 ਰੁਪਏ ਰੱਖ ਲੈਂਦੇ ਹਾਂ, ਬਾਕੀ 10 ਰੁਪਏ ਦਾ ਘਰ ਜਾ ਕੇ ਸਧਾਰਨ ਪਾਠ ਕਰਵਾ ਦੇਣਾ।
ਹਜ਼ੂਰ ਨੇ ਬਚਨ ਕੀਤਾ। ਦੋਨਾਂ ਨੂੰ ਨਾਮ ਜਪਣ ਲਈ ਪ੍ਰੇਰਨਾ ਕੀਤੀ। ਜੇ ਅਨਪੜ੍ਹ ਹੋ ਤਾਂ ਵਾਹਿਗੁਰੂ ਵਾਹਿਗੁਰੂ ਹੀ ਜਪ ਲਿਆ ਕਰੋ। ਨਾਮ ਹੀ ਇੱਕ ਸੱਚੀ ਸੁੱਚੀ ਕਿਰਤ ਹੈ, ਇਹ ਹੀ ਜੀਵ ਦਾ ਆਧਾਰ ਕਰਦਾ ਹੈ। ਇਉਂ ਬਖਸ਼ਿਸ਼ਾਂ ਕਰਕੇ ਇਹਨਾਂ ਦੋਨਾਂ ਨੂੰ ਆਗਿਆ ਦੇ ਦਿੱਤੀ। ਇਹ ਬਚਨ ਜੋਗਿੰਦਰ ਸਿੰਘ ਢਿੱਲੋਂ ਭੁੱਚੋ ਕਲਾਂ ਤੋਂ ਪ੍ਰਾਪਤ ਹੋਇਆ। ਅਗਲੀ ਸਾਖੀ, ਸੰਤ ਆਤਮਾ ਸਿੰਘ ਜੀ ਨੂੰ ਉੱਤਮ ਅਵਸਥਾ ਬਖਸ਼ਣੀ। ਸਵੈ ਇੱਛਾ ਦੀ ਪੂਰਤੀ ਲਈ ਇੱਕ ਛੋਟੀ ਉਮਰ ਦੇ ਮਹਾਤਮਾ ਬਾਬਾ ਜੀ ਦੀ ਸਰੋਤ ਸੁਣ ਕੇ ਟਿੱਲਾ ਸਾਹਿਬ ਦੇ ਨੇੜੇ ਪਹੁੰਚੇ। ਉਹਨਾਂ ਦੇ ਨਾਲ ਇੱਕ ਬਿਰਧ ਅਵਸਥਾ ਦੇ ਸਾਧੂ ਵੀ ਸਨ। ਦਮਦਮਾ ਸਾਹਿਬ ਦੇ ਦਰਸ਼ਨਾਂ ਨੂੰ ਜਾਂਦੇ ਹੋਏ ਕੱਚੀ ਭੂਚੋਂ ਤੋਂ ਬਾਬਾ ਜੀ ਦੇ ਅਸਥਾਨ ਤੇ ਬਾਬਾ ਜੀ ਦੇ ਦਰਸ਼ਨ ਕਰਨ ਲਈ ਇੱਥੇ ਪਹੁੰਚੇ। ਬਾਬਾ ਜੀ ਪ੍ਰਾਕ੍ਰਿਤਿਕ ਨਜ਼ਾਰੇ ਦੇਖ ਕਾਦਰ ਦੀ ਕੁਦਰਤ ਵਿੱਚ ਮਸਤ ਬੈਠੇ ਹਨ। ਚੇਤ ਦਾ ਮਹੀਨਾ ਹੈ, ਬੂੰਦਾਬਾਂਦੀ ਹੋ ਰਹੀ ਹੈ। ਕਿੱਕਰਾਂ, ਬੇਰੀਆਂ, ਜੰਡ ਕਰੀਰਾਂ ਅਤੇ ਵਣਾਂ ਦੇ ਹੇਠ ਤਰ੍ਹਾਂ ਤਰ੍ਹਾਂ ਦੀ ਬਨਸਪਤੀ ਹੈ। ਰਹਿਰਾਸ ਦਾ ਸਮਾਂ ਹੋ ਗਿਆ। ਘੜਿਆਲ ਵੱਜੇ, ਆਰਤੀ ਉਤਾਰੀ ਗਈ ਅਤੇ ਸੰਖ ਪੂਰਿਆ ਗਿਆ। ਪਾਠ ਸ਼ੁਰੂ ਹੋਇਆ। ਸਾਰੀ ਸੰਗਤ ਨੇ ਆਨੰਦਮਈ ਰਸ ਮਾਣਿਆ। ਭੋਗ ਤੋਂ ਉਪਰੰਤ ਸਾਰੀ ਸੰਗਤ ਬਾਬਾ ਜੀ ਦੇ ਦਰਸ਼ਨ ਕਰਨ ਲਈ ਵਾਰੀ-ਵਾਰੀ ਟਿੱਲੇ ਉੱਪਰ ਚਲੀ ਗਈ। ਬਾਬਾ ਜੀ ਨੇ ਸਭ ਦੀ ਕੁਸ਼ਲਤਾ ਪੁੱਛੀ ਤੇ ਸਾਰਿਆਂ ਨੂੰ ਲੰਗਰ ਵਿੱਚੋਂ ਪ੍ਰਸ਼ਾਦਾ ਛਕਣ ਲਈ ਹੁਕਮ ਦਿੱਤਾ। ਸਮੂਹ ਸੰਗਤ ਨੂੰ ਜਿਵੇਂ ਹੁਕਮ ਆਸਣ ਲਾਉਣ ਦਾ ਹੀ ਸੀ, ਸਾਰੇ ਹੀ ਰਾਤ ਨੂੰ ਅਲਵਿਦਾ ਕਹਿਣ ਲਈ ਆਰਾਮ ਵਿੱਚ ਹੋ ਗਏ। ਬਾਲਕ ਸਾਧੂ ਵੀ ਬਾਬਾ ਜੀ ਦੇ ਪ੍ਰਤੱਖ ਦਰਸ਼ਨ ਕਰਕੇ ਮਨ ਦੇ ਖਿਆਲ ਦੌੜਾ ਰਿਹਾ ਸੀ ਕਿ ਇਹੋ ਜਿਹੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਕੇ ਕੋਈ ਫਿਕਰ ਮਨ ਵਿੱਚ ਨਹੀਂ ਰਹਿਣਾ ਚਾਹੀਦਾ। ਇੱਥੋਂ ਤਾਂ ਬਿਨਾਂ ਮੰਗੇ ਹੀ ਸਭ ਕੁਝ ਮਿਲ ਜਾਂਦਾ ਹੈ। ਇਸ ਤਰ੍ਹਾਂ ਦੇ ਵਿਚਾਰਾਂ ਅੰਦਰ ਟੁੰਬਿਆ ਹੋਇਆ ਮਨ ਨੀਂਦ ਦੀ ਗੋਦ ਵਿੱਚ ਜਾ ਸਮਾਇਆ। ਸਵੇਰੇ 4 ਵਜੇ ਘੰਟੀ ਵੱਜੀ। ਸਾਰੀ ਸੰਗਤ ਨੂੰ ਇਹ ਸਿਗਨਲ ਸੀ ਕਿ ਇਸ਼ਨਾਨ ਕਰੋ, ਸਰੀਰ ਦੀ ਸ਼ੁੱਧਤਾ ਕਰਕੇ ਨਿਤਨੇਮ ਕਰਨ ਲਈ ਉੱਠ ਕੇ ਬੈਠ ਜਾਓ। ਸੂਰਜ ਨੇ ਅਗਲੇ ਦਿਨ ਦੇ ਰੂਪ ਵਿੱਚ ਆ ਰੌਸ਼ਨੀ ਪਾਈ। ਕੁਝ ਸਮੇਂ ਬਾਅਦ ਪਿੰਡ ਵਿੱਚੋਂ ਪ੍ਰਸ਼ਾਦਾ ਤੇ ਲੱਸੀ ਆ ਗਈ। ਸ਼ਰਾ ਕਰਨ ਉਪਰੰਤ ਸਾਰੀ ਸੰਗਤ ਨੂੰ ਬਾਬਾ ਜੀ ਨੇ ਮਿੱਸੇ ਪ੍ਰਸ਼ਾਦੇ ਤੇ ਲੱਸੀ ਛਕਾਉਣ ਲਈ ਹਦਾਇਤ ਕੀਤੀ। ਬਿਰਧ ਸਾਧੂ ਅਤੇ ਬਾਲਕ ਨੇ ਪ੍ਰਸ਼ਾਦਾ ਛਕਣ ਤੋਂ ਬਾਅਦ ਆਗਿਆ ਲੈਣੀ ਸੀ।
ਬਾਬਾ ਜੀ ਦੇ ਕੋਲ ਕਾਫੀ ਸੰਗਤ ਬੈਠੀ ਸੀ, ਜੋ ਕਿ ਆਪਣੀਆਂ ਬੇਨਤੀਆਂ ਕਰ ਰਹੇ ਸਨ। ਬਾਬਾ ਜੀ ਕਿਸੇ ਨੂੰ ਵਰਦਾਨ ਬਖਸ਼ਦੇ ਤੇ ਕਿਸੇ ਨੂੰ ਤਾੜਨਾ ਕਰਦੇ। ਸੰਗਤ ਦੇ ਚਲੇ ਜਾਣ ਤੇ ਬਾਬਾ ਜੀ ਨੇ ਬਾਲਕ ਸਾਧੂ ਨੂੰ ਪੁੱਛਿਆ, ਬੇਟੇ, ਕਿੱਥੇ ਜਾਣਾ ਹੈ? ਪਾਤਸ਼ਾਹ, ਦਮਦਮਾ ਸਾਹਿਬ ਦੇ ਦਰਸ਼ਨ ਕਰਨ ਜਾਣਾ ਹੈ। ਬਾਲਕ ਸਾਧੂ ਨੇ ਨਿਮਰਤਾ ਸਹਿਤ ਉੱਤਰ ਦਿੱਤਾ। ਹਜ਼ੂਰ ਪ੍ਰਸੰਨਤਾ ਦੇ ਘਰ ਵਿੱਚ ਆਏ ਅਤੇ ਪੰਕਤੀ ਦਾ ਉਚਾਰਨ ਕੀਤਾ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਪੰਕਤੀ ਸੁਣਦਿਆਂ ਬਾਲਕ ਸਾਧੂ ਨੂੰ ਪ੍ਰਤੀਤ ਹੋਇਆ ਕਿ ਬਨਸਪਤੀ ਵੀ ਬਾਣੀ ਦਾ ਉਚਾਰਨ ਕਰ ਰਹੀ ਹੈ। ਖਲਕ ਦੇ ਸੱਚੇ ਸ਼ਹਿਨਸ਼ਾਹ ਦੇ ਮੁਖਾਰਬਿੰਦ ਤੋਂ ਮਿੱਠੜੇ ਬੋਲ ਨਿਕਲੇ, ਜਾਓ ਸ਼ੁੱਧ ਹੈ। ਬਚਨ ਸੁਣਨ ਉਪਰੰਤ ਇਹ ਬਾਲਕ ਸਾਧੂ ਚਲੇ ਗਏ ਦਮਦਮਾ ਸਾਹਿਬ ਦੇ ਦਰਸ਼ਨਾਂ ਲਈ। ਸਮਾਂ ਪਾ ਕੇ ਬਾਲਕ ਸਾਧੂ ਸੰਤ ਆਤਮਾ ਸਿੰਘ ਜੀ ਦੇ ਰੂਪ ਵਿੱਚ ਕਲਯੁਗੀ ਜੀਵਾਂ ਦਾ ਉਧਾਰ ਕਰਦੇ ਰਹੇ। ਇਹਨਾਂ ਦਾ ਬਚਪਨ ਦਾ ਨਾਮ ਭਾਨ ਸਿੰਘ ਸੀ। ਇਹ ਪਰਮ ਪਦਵੀ ਬਾਬਾ ਜੀ ਦੇ ਬਚਨ ਸਦਕਾ ਪਾਈ। ਦੁਨੀਆਦਾਰੀ ਦੀ ਸੱਤਾ ਤੋਂ ਉੱਚਾ ਉੱਠ ਕੇ ਪਰਮੇਸ਼ਵਰ ਨਾਲ ਲੀਨ ਹੋ ਗਏ ਤੇ ਸ੍ਰੇਸ਼ਟ ਪਦਵੀ ਪਾ ਗਏ। ਧੰਨਵਾਦੀ ਸਹਿਤ ਆਤਮ ਸੰਹਿਤਾ, ਪੰਨਾ 31 ਤੋਂ 33 ਤੱਕ। ਲੇਖਕ ਪੰਡਿਤ ਹਕੀਕਤ ਸਿੰਘ ਅਰਬਿੰਦ। ਸਮਾਂ 11 ਅਪ੍ਰੈਲ, 29 ਚੇਤ, ਸੰਮਤ 1954। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਪਿਆਰਿਓ, ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਨੂੰ ਔਨ ਕਰ ਲਿਓ, ਤਾਂ ਜੋ ਇਹੋ ਜਿਹੇ ਪ੍ਰਸੰਗ ਆਪ ਜੀ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।